ਪੰਜਾਬ ਦੇ ਵਿੱਚ ਅੱਗ ਕੌਣ ਲਾਉਂਦਾ? ਮੈਂ ਕਹਿਣਾ ਸਾਡੇ ਗੋਲ ਦਮਾਲੇ ਬੰਨ੍ਹ ਕੇ, ਕਈ ਦਸਤਾਰਾਂ ਪਾ ਕੇ ਵੀ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਗੱਲ ਕਰਦੇ। ਅੱਜ ਕਾਮਰੇਡ ਭਰਾ ਮੂਹਰੇ ਤੁਰੇ ਫਿਰਦੇ ਆ, ਕਾਹਦੇ ਵਾਸਤੇ ਬਾਈ ਜੀ ਆਏ ਆ ਇਹ? ਇਹ ਕੀ ਆ? ਮੈਂ ਕਹਿਣਾ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਖਾਤਰ ਆਏ ਆ।
ਇਹਨਾਂ ਨੂੰ ਤਾਂ ਸਿੱਖੀ ਦੇ ਦੁਸ਼ਮਣ ਕਹਿੰਦੇ ਆ ਵੀ ਸਿੱਖੀ ਦੇ ਦੁਸ਼ਮਣ ਨੇ ਕਾਮਰੇਡ।
ਜਿਹੜੇ ਕਹਿਣ ਵਾਲੇ ਆ ਬਈ ਸਭ ਤੋਂ ਵੱਡੇ ਦੁਸ਼ਮਣ ਹੀ ਸਿੱਖੀ ਦੇ ਇਹ ਆ। ਕਿ ਤਿਲਕ ਜੰਜੂ ਦੇ ਜਿਹੜੇ ਮਾਕੇ ਵਾਲੇ ਲੋਕ ਸੀਗੇ, ਤੁਸੀਂ ਜਾ ਕੇ ਦੇਖੋ ਜਿਨ੍ਹਾਂ ਦੇ ਕੀ ਆ ਮਾਕੇ ਮੱਥਿਆਂ ਤੇ ਤਿਲਕ ਨੇ ਤੇ ਗਲ 'ਚ ਕੀ ਆ ਜੰਜੂ ਪਾਏ ਵੇ ਆ, ਉਹ ਲੋਕਾਂ ਨੇ ਕੀ ਆ ਇਸ ਮੋਰਚੇ ਨੂੰ ਬੜੇ ਵੱਡੇ ਲੈਵਲ ਤੇ ਫਾਈਨਾਂਸ ਵੀ ਕੀਤਾ। ਉਹ ਲੋਕਾਂ ਨੇ ਕੀ ਆ ਅਸਲ ਜਿਹੜੇ ਕਿ ਤਿਲਕ ਜੰਜੂ ਦੇ ਰਾਖੇ ਨੇ, ਪਰ ਜਿਹੜੇ ਮੋਦੀ ਕਾ ਲਾਣਾ ਤਿਲਕ ਜੰਜੂ ਵਾਲੇ ਨਹੀਂ ਹੈਗੇ। ਕਹਿ ਦਿੰਦਾ ਕਿ ਸਿੱਖੀ ਦੇ ਕਾਮਰੇਡ ਨੂੰ ਲੜਾਉਣ ਦੀ ਕੋਈ ਸਿਆਸਤਾਂ ਕਰਦੀਆਂ ਨੇ, ਪਰ ਅੱਜ ਕੀ ਆ ਸਾਡੇ ਦੋਨੇ ਜਿਹੜੇ ਕੀ ਆ ਹੈਗੀਆਂ ਧਿਰਾਂ ਨੇ, ਉਹ ਅੱਜ ਇਕੱਠੀਆਂ ਇੱਥੇ ਵੀ ਹੋਈਆਂ ਨੇ, ਉਹ ਚੰਡੀਗੜ੍ਹ 'ਚ ਵੀ ਇਕੱਠੀਆਂ ਹੋਈਆਂ ਸੀ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤਾਂ ਹੋਈ ਸੀ, ਉਹਨਾਂ ਨੇ ਕੀ ਹਕੂਮਤਾਂ ਨਾਲ ਮੱਥਾ ਲਾਇਆ ਸੀ, ਤੇ ਸਾਡੇ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਵੀ ਹਕੂਮਤਾਂ ਨਾਲ ਬਾਈ ਜੀ ਮੱਥਾ ਲਾਇਆ ਹੋਇਆ। ਇਹ ਲਾ ਲਓ ਵੀ 150-200 ਪੁਲਿਸ ਮੁਲਾਜ਼ਮ ਨੂੰ ਸਜ਼ਾ ਕਿਉਂ ਹੋਈ ਹੈ? ਕਿਉਂਕਿ ਨਿਰਦੋਸ਼ੇ ਚੱਕ ਕੇ ਜਵਾਕ ਮਾਰੇ ਸੀਗੇ। ਅੱਜ ਕੀ ਆ ਉਹਨਾਂ ਦਾ ਬਦਲਾ ਲੈਣ ਵਾਲੇ ਲੋਕ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਤੁਸੀਂ ਕਾਹਦਾ ਮੈਂ ਕਹਿਣਾ ਪਿਛਲੇ ਟਾਈਮ ਦੇ ਵਿੱਚ ਬੰਦੀ ਛੋੜ ਦਿਵਸ ਮਨਾਇਆ। ਪੰਜਾਬ ਦੇ ਸਾਰੀਆਂ ਧਿਰਾਂ, ਸਿੱਖ ਲਾ ਲਓ, ਕਿਸਾਨੀ ਲਾ ਲਓ, ਕਾਮਰੇਡ ਧਿਰਾਂ ਲਾ ਲਓ, ਸਾਰੀਆਂ ਇਕੱਠੀਆਂ ਹੋ ਕੇ ਲਾਹਨਤ ਪਾਉਣ ਚੱਲੀਆਂ ਸੀ। ਇਕੱਲੇ ਬੰਦੀ ਸਿੰਘਾਂ ਦੀ ਗੱਲ ਨਹੀਂ ਹੈ ਇੱਥੇ, ਜਿੰਨੇ ਵੀ ਸਿਆਸੀ ਕੈਦੀ ਹੈਗੇ ਆ, ਜਿੰਨੇ ਜੇਲ੍ਹਾਂ ਦੇ ਵਿੱਚ ਡੱਕ ਰੱਖੇ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਇਹ ਮਾਰਚ ਕੀਤਾ ਜਾ ਰਿਹਾ ਜੀ। ਜੇ ਉਹ ਕੌਮ ਖਾਤਰ ਕੀ ਉੱਠ ਕੇ ਖੜੇ ਹੋਇਆ, ਪਰ ਅੱਜ ਕੌਮ ਕਿਤੇ ਨਾ ਕਿਤੇ ਬਈ ਸੁੱਤੀ ਪਈ ਆ। ਅੱਜ ਕੌਮ ਨੂੰ ਲਾਹਨਤ ਪਾਉਣੀ ਬਣਦੀ ਆ। ਮੈਂ ਕਹਿਣਾ ਵੀ ਜੇ ਅੱਜ ਇੱਥੇ ਪੂਰੀ ਕੌਮ ਇੱਥੇ ਪਹੁੰਚਦੀ, ਪਿਛਲੇ ਪਾਸੇ ਪਾਕਿਸਤਾਨ ਆ, ਮੂਹਰਲੇ ਪਾਸੇ ਕੀ ਆ ਹਿੰਦੁਸਤਾਨ ਖੜਾ। ਮੈਨੂੰ ਐ ਦੱਸੋ ਪੰਜਾਬੀ ਫਿਰ ਆਪਦੇ ਆਪ ਨੂੰ ਮੈਂ ਕਹਿਣਾ ਵੀ ਕਿਵੇਂ ਨਾ ਮੈਂ ਕਿ ਬੇਸਹਾਰਾ ਮਹਿਸੂਸ ਕਰਨਗੇ। ਨਗਰ ਕੀਰਤਨ ਵੱਡੇ ਵੱਡੇ ਇਕੱਲੇ ਕੀ ਅਸੀਂ ਕੜਾਹ ਖਾਣ ਵਾਸਤੇ ਰੱਖ ਰੱਖੇ ਆ। ਸਭ ਤੋਂ ਵੱਡੀ ਲਾਹਨਤ ਮੈਂ ਕੀ ਐਸਜੀਪੀਸੀ ਨੂੰ ਪਾਉਣਾ। ਐਸਜੀਪੀਸੀ ਨੇ ਯਾਰ ਹੋਰ ਛੱਡੋ, ਐਸਜੀਪੀਸੀ ਨੇ ਸਰਕਾਰ ਨੂੰ ਵੀ ਜਵਾਬ ਦੇਤਾ। ਮੇਰਾ ਪਿੰਡ ਤਲਵੰਡੀ ਸਾਬੋ, ਉੱਥੋਂ ਇੱਕ ਮਾਰਚ ਲੈ ਕੇ ਚੱਲਣਾ ਸੀ, ਤਾਂ ਐਸਜੀਪੀਸੀ ਕਹਿੰਦੀ ਵੀ ਇਹ ਮਾਰਚ ਨੂੰ ਭਾਈ ਅਸੀਂ ਨਾ ਤਾਂ ਲੰਗਰ ਦੇ ਸਕਦੇ ਆ, ਨਾ ਅਸੀਂ ਕੋਈ ਸਪੋਰਟ ਕਰ ਸਕਦੇ ਆ, ਨਾ ਰਹਿਣ ਵਾਸਤੇ ਸਰਾਵਾਂ ਦੇਈਏ। ਇਸ ਮਾਰਚ ਵਾਸਤੇ ਜਿੰਨੀਆਂ ਬੱਸਾਂ ਦਾ ਪ੍ਰਬੰਧ ਕੀਤਾ ਹੋਇਆ ਬਾਈ ਜੀ, ਇਹ ਤਿਲਕ ਜੰਜੂ ਵਾਲਿਆਂ ਨੇ ਜ਼ਿਆਦਾ ਕੀਤਾ। ਉੱਥੇ ਤਰੁਣ ਜੈਨ ਬਾਵੇ ਵਰਗੇ, ਬਾਬਾ ਜੀ ਵਰਗੇ ਮਾ ਕੇ ਖੜੇ ਆ, ਵਕੀਲ ਮਾ ਕੇ ਉੱਥੇ ਪਹੁੰਚੇ ਹੋਏ ਆ ਜਿਹੜੇ ਹਿੰਦੂ ਕਮਿਊਨਿਟੀ ਦੇ ਆ, ਜਿਨ੍ਹਾਂ ਦੇ ਮੱਥਿਆਂ ਤੇ ਤਿਲਕ ਵੀ ਦਿਖਾਈ ਦਿੰਦੇ ਆ, ਗਲਾਂ 'ਚ ਜੰਜੂ ਦੇ ਮਾ ਕੇ ਦਿਸਦੇ ਆ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਅੱਜ 14 ਤਰੀਕ ਨੂੰ ਕੌਮੀ ਇਨਸਾਫ ਮੋਰਚਾ ਤੇ ਪੰਜਾਬ ਦੀਆਂ ਤਮਾਮ ਕਿਸਾਨ, ਮਜ਼ਦੂਰ ਤੇ ਹੋਰ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਦਿੱਲੀ ਜਾਣ ਦੀ ਕਾਲ ਸੀਗੀ, ਬੰਦੀ ਸਿੰਘਾਂ ਅਤੇ ਹੋਰ ਜੋ ਨਜਾਇਜ਼ ਜੇਲ੍ਹਾਂ ਵਿੱਚ ਡੱਕੇ ਹੋਏ ਨੇ ਉਹਨਾਂ ਨੂੰ ਰਿਹਾ ਕਰਾਉਣ ਦੀ। ਤਾਂ ਉੱਥੇ ਤਸਵੀਰ ਦਿਖਾ ਦਿੰਦੇ ਹਾਂ, ਸ਼ੰਭੂ ਬਾਰਡਰ ਤੇ ਮੌਜੂਦ ਹਾਂ ਜਿੱਥੇ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ। ਬਿਲਕੁਲ ਉਸੇ ਤਰੀਕੇ ਦੀ ਤਸਵੀਰ ਹੈ ਜੋ ਕਿਸਾਨ ਅੰਦੋਲਨ ਮੌਕੇ ਸੀ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਹੋਣਗੇ, ਨਾਲ ਕੌਮੀ ਇਨਸਾਫ ਮੋਰਚੇ ਦੇ ਸਾਥੀ ਹੋਣਗੇ। ਬਾਈ, ਸਭ ਤੋਂ ਪਹਿਲਾਂ ਜੋ ਤਸਵੀਰ ਇੱਥੇ ਬਣੀ ਹੋਈ ਹੈ ਉਹੀ ਤਸਵੀਰ ਜਿਹੜੀ ਕਿਸਾਨ ਅੰਦੋਲਨ ਮੌਕੇ ਬਣੀ ਹੈ, ਇੱਥੇ ਕਿਸਾਨ ਬੈਠ ਕੇ ਗਏ ਆ, ਉਹੀ ਅੱਜ ਫੇਰ ਬਣਾ ਦਿੱਤੀ ਗਈ ਹੈ, ਦਿੱਲੀ ਜਾਣ ਤੋਂ ਰੋਕਿਆ ਗਿਆ ਫਿਰ।
ਮੁਮਤਾਜ ਬਾਈ, ਮੈਨੂੰ ਇਹ ਲੱਗਦਾ ਕਿ ਸਾਡਾ ਹਿੰਦ ਪੰਜਾਬ ਦਾ ਨਾ ਬਾਰਡਰ ਬਣ ਗਿਆ ਇਹ। ਅਸੀਂ ਸ਼ੰਭੂ ਤੇ ਖੜੇ ਆ, ਸ਼ੰਭੂ ਤੇ ਕਿਸਾਨ ਮੋਰਚੇ ਵੇਲੇ ਵੀ ਇੱਥੇ ਜੋ ਕੁਝ ਹੋਇਆ, ਉਸ ਤੋਂ ਬਾਅਦ ਮੈਂ ਕਹਿਣਾ ਵੀ ਜੋ ਰੋਲ ਇਹ ਉਹੀ ਫੋਰਸਸ ਨੇ ਜਿਹੜੀਆਂ ਸਾਨੂੰ ਚੰਡੀਗੜ੍ਹ ਦੇ ਵਿੱਚ ਵੀ ਦਿਸੀਆਂ ਸੀ ਪਿਛਲੀ 10 ਤਰੀਕ ਨੂੰ, ਤੇ ਅੱਜ ਫੇਰ ਇਹਨਾਂ ਨੇ ਕੀ ਆ ਪੰਜਾਬ ਦਾ ਰਾਹ ਡੱਕਣ ਦੀ ਕੋਸ਼ਿਸ਼ ਕੀਤੀ ਆ। ਸਭ ਤੋਂ ਵੱਡੀ ਗੱਲ ਯਾਰ ਇਹ ਆ ਕਿ ਅੱਜ ਸ਼ਹਾਦਤ ਦਾ ਮੈਂ ਕਿ ਜਿਹੜੀ ਮਾਰਚ ਲੈ ਕੇ ਰੂਪ 'ਚ ਜਾ ਰਹੇ ਸੀ, ਕਿਉਂਕਿ ਸ਼ਹਾਦਤ ਅਸਲ ਦੇ ਵਿੱਚ ਬਾਈ ਸਮਝ ਬਣਾਉਣ ਵਾਸਤੇ ਹੁੰਦੀ ਆ, ਸੇਧ ਲੈਣ ਵਾਸਤੇ ਹੁੰਦੀ ਆ। ਪਰ ਅੱਜ ਕੀ ਆ, ਮੈਂ ਕਹਿਣਾ ਵੀ ਸ਼ਹਾਦਤਾਂ ਦੇ ਉੱਤੇ ਕੀ ਆ ਸਿਆਸਤਾਂ ਹੋ ਰਹੀਆਂ ਨੇ। ਅੱਜ ਜੋ ਕੁਝ ਕੀ ਆ ਰੋਲ ਨਿਭਾ ਰਿਹਾ ਕੇਂਦਰ ਨਿਭਾ ਰਿਹਾ, ਜੋ ਕੀ ਆ ਮੈਂ ਕਹਿਣਾ ਸੂਬਾ ਸਰਕਾਰਾਂ ਨਿਭਾ ਰਹੀਆਂ। ਸ਼ਰਮ ਆਉਣ ਦੀ ਗੱਲ ਆ ਯਾਰ, ਵੈਸੇ ਤਾਂ ਅਸੀਂ ਕਹਿੰਦੇ ਮਾਰਚ ਕੱਢ ਰਹੇ ਆ, ਪਰ ਸਾਡੇ ਗੁਰੂ ਸਾਹਿਬ ਜਿਹੜੇ ਕੀ ਆ ਤਿਲਕ ਜੰਜੂ ਦੀ ਰਾਖੀ ਦੇ ਲਈ ਆਪਣੀਆਂ ਜਾਨਾਂ ਕੀ ਆ ਲੇਖੇ ਲਾ ਦਿੰਦੇ ਆ, ਜਿਹੜੇ ਸ਼ਹਾਦਤਾਂ ਦਿੰਦੇ ਆ। ਅੱਜ ਸਭ ਤੋਂ ਖੁਸ਼ੀ ਦੀ ਗੱਲ ਬਾਈ ਇਹ ਆ ਕਿ ਤਿਲਕ ਜੰਜੂ ਦੇ ਜਿਹੜੇ ਮਾਕੇ ਵਾਲੇ ਲੋਕ ਸੀਗੇ, ਤੁਸੀਂ ਜਾ ਕੇ ਦੇਖੋ ਜਿਨ੍ਹਾਂ ਦੇ ਕੀ ਆ ਮਾਕੇ ਮੱਥਿਆਂ ਤੇ ਤਿਲਕ ਨੇ ਤੇ ਗਲ 'ਚ ਕੀ ਆ ਜੰਜੂ ਪਾਏ ਵੇ ਆ, ਉਹ ਲੋਕਾਂ ਨੇ ਕੀ ਆ ਇਸ ਮੋਰਚੇ ਨੂੰ ਬੜੇ ਵੱਡੇ ਲੈਵਲ ਤੇ ਫਾਈਨਾਂਸ ਵੀ ਕੀਤਾ। ਉਹ ਲੋਕਾਂ ਨੇ ਕੀ ਅਸਲ ਜਿਹੜੇ ਕਿ ਤਿਲਕ ਜੰਜੂ ਦੇ ਰਾਖੇ ਨੇ, ਪਰ ਜਿਹੜੇ ਮੋਦੀ ਕਾ ਲਾਣਾ ਇਹ ਤਿਲਕ ਜੰਜੂ ਵਾਲੇ ਨਹੀਂ ਹੈਗੇ, ਇਹ ਕੱਲੀ ਸਿਆਸਤ ਵਾਲੇ ਆ। ਇਸੇ ਕਰਕੇ ਅੱਜ ਬਿਹਾਰ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕੀ ਕੁਝ ਹੋਇਆ। ਇਹ ਸਾਰਾ ਜਿਹੜੇ ਹਾਲਾਤ ਸਾਨੂੰ ਦਿਸ ਰਹੇ ਆ। ਪਰ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਅੱਜ ਇਸ ਮੋਰਚੇ ਦੇ ਵਿੱਚ ਜਿਵੇਂ ਅਸੀਂ ਜਾਣਦੇ ਹਾਂ ਕਿਸਾਨ ਮੋਰਚਾ ਵੀ ਸਾਡੇ ਸਿੱਖੀ ਕਹਿ ਦਿੰਦਾ ਕਿ ਸਿੱਖੀ ਦੇ ਕਾਮਰੇਡ ਨੂੰ ਲੜਾਉਣ ਦੀ ਕੋਈ ਸਿਆਸਤਾਂ ਕਰਦੀਆਂ ਨੇ, ਪਰ ਅੱਜ ਕੀ ਆ ਸਾਡੇ ਦੋਨੇ ਜਿਹੜੇ ਕੀ ਆ ਹੈਗੀਆਂ ਧਿਰਾਂ ਨੇ, ਉਹ ਅੱਜ ਇਕੱਠੀਆਂ ਇੱਥੇ ਵੀ ਹੋਈਆਂ ਨੇ, ਉਹ ਚੰਡੀਗੜ੍ਹ 'ਚ ਵੀ ਇਕੱਠੀਆਂ ਹੋਈਆਂ ਸੀ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਲੜਾਈ ਪੰਜਾਬ ਨੂੰ ਬਚਾਉਣ ਦੀ ਲੜਨੀ ਆ, ਇਹ ਸਾਰੀਆਂ ਧਿਰਾਂ ਇੱਕ ਗੱਲ ਸਮਝ ਬਣ ਚੁੱਕੀ ਆ ਕਿ ਕਿਸਾਨ ਅੰਦੋਲਨ ਵੀ ਤਾਂ ਜਿੱਤਿਆ ਗਿਆ ਜੇ ਅਸੀਂ ਇਕੱਠੇ ਸੀ, ਠੀਕ ਹੈ ਨਾ? ਕਿਉਂਕਿ ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਹੋ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਈ। ਸਭ ਤੋਂ ਵੱਡੀ ਗੱਲ ਤਾਂ ਅੱਜ ਲਾਹਣਤ ਪਾਉਣੀ ਬਣਦੀ ਆ ਵੀ ਯਾਰ ਅਸੀਂ ਮੈਂ ਕਿ ਸ਼ਹਾਦਤਾਂ ਦੇ ਮਾਰਚ ਕੱਢ ਰਹੇ ਆ, ਸਾਡੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਕਾਹਦੇ ਤੁਸੀਂ ਮੋਦੀ ਕਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਬੰਦੇ ਆਪਦੇ ਆਪ ਨੂੰ ਅਸੀਂ ਵੀਰ ਬਾਲ ਦਿਵਸ ਮਨਾਉਣੇ ਆ ਜੀ, ਅਸੀਂ ਕੀ ਆਹ ਦਿਹਾੜੇ ਮਨਾਉਣ ਵਾਸਤੇ ਕੀ ਆ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਸਾਡੇ ਛੇਵੇਂ ਪਾਤਸ਼ਾਹ ਜਿਹੜੇ ਕੀ ਆ ਬੰਦੀ ਛੋੜ ਦਿਵਸ ਪਿੱਛੇ ਜੇ ਮਨਾ ਕੇ ਗਏ ਆ, ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਸਾਡੇ ਮੈਂ ਕਿ ਗੁਰੂ ਸਾਹਿਬ ਜਿਹੜੇ ਕੀ ਸੀਗੇ ਵੀ ਬੰਦੀ ਛੋੜ ਦਿਵਸ ਤਾਂ ਕਿਹਾ ਸੀ ਕਿਉਂਕਿ ਜਿਹੜੇ ਬੰਦੀ ਉਸ ਟਾਈਮ ਦੇ ਸਿਆਸੀ ਲੋਕ ਬੰਦ ਕੀਤੇ ਵੇ ਸੀ, ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਉਹਨਾਂ ਨੇ ਕੀ ਆਪਦੀ ਮੈਂ ਕਿ ਸਾਰਾ ਕੁਝ ਦਾਅ ਤੇ ਲਾਤਾ ਸੀ ਤੇ ਉਹਨਾਂ ਨੂੰ ਬਾਹਰ ਕੱਢ ਕੇ ਲੈ ਕੇ ਆਏ ਸੀਗੇ। ਪਰ ਅੱਜ ਵੱਡੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਉਸੇ ਧਰਮ ਦੇ ਫਲਸਫੇ ਦੇ ਲੋਕ ਕਿ ਜਿਹੜੇ ਕਿ ਮੰਨਣ ਵਾਲੇ ਲੋਕ ਨੇ, ਸਾਡੇ ਸਿੱਖ ਜਿਹੜੇ ਲੋਕ ਨੇ, ਉਹ ਅੱਜ ਕੀ ਆ ਬੰਦੀ ਸਿੰਘ ਬਣੇ ਬੈਠੇ ਆ। ਪਰ ਬੰਦੀ ਸਿੰਘ ਜਿਹੜੇ ਬਣੇ ਨੇ ਤੇ ਬਣੇ ਕਿਉਂ ਅਸੀਂ ਇਹ ਵੀ ਜਾਣਦੇ ਆ। ਅਸੀਂ ਮੈਂ ਕਹਿਣਾ ਵੀ ਸਾਡੇ ਜਿਹੜੀਆਂ ਸ਼ਹਾਦਤਾਂ ਪਿਛਲੇ ਸਮੇਂ ਦੇ ਵਿੱਚ ਹੋਈਆਂ ਨੇ, ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤਾਂ ਹੋਈ ਸੀ, ਉਹਨਾਂ ਨੇ ਕੀ ਹਕੂਮਤਾਂ ਨਾਲ ਮੱਥਾ ਲਾਇਆ ਸੀ, ਤੇ ਸਾਡੇ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਵੀ ਹਕੂਮਤਾਂ ਨਾਲ ਬਾਈ ਜੀ ਮੱਥਾ ਲਾਇਆ ਹੋਇਆ, ਠੀਕ ਹੈ ਨਾ? ਉਸ ਟਾਈਮ ਕੀ ਆ ਜੋ ਕੁਝ ਅਸੈਸੀਨੇਸ਼ਨ ਜਿਹੜੀ ਮਾ ਕੇ ਇਹਨਾਂ ਨੇ ਕੀਤੀ ਆ ਬੇਅੰਤ ਸਿੰਘ ਦੀ, ਉਹ ਤਾਂ ਕੀਤੀ ਆ ਕਿਉਂਕਿ ਉਸ ਦੌਰ ਦੇ ਕੇਸ ਅੱਜ ਸਾਹਮਣੇ ਆ ਰਹੇ ਆ। ਤੁਸੀਂ ਇਹ ਲਾ ਲਓ ਵੀ 150-200 ਪੁਲਿਸ ਮੁਲਾਜ਼ਮ ਨੂੰ ਸਜ਼ਾ ਕਿਉਂ ਹੋਈ ਹੈ? ਕਿਉਂਕਿ ਨਿਰਦੋਸ਼ੇ ਚੱਕ ਕੇ ਜਵਾਕ ਮਾਰੇ ਸੀਗੇ। ਅੱਜ ਕੀ ਆ ਉਹਨਾਂ ਦਾ ਬਦਲਾ ਲੈਣ ਵਾਲੇ ਲੋਕ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਤੁਸੀਂ ਕਾਹਦਾ ਮੈਂ ਕਹਿਣਾ ਪਿਛਲੇ ਟਾਈਮ ਦੇ ਵਿੱਚ ਬੰਦੀ ਛੋੜ ਦਿਵਸ ਮਨਾਇਆ, 300 ਸਾਲੇ ਤੇ ਤੁਸੀਂ ਲੋਕਾਂ ਦੇ ਨਾਲ ਵਾਅਦਾ ਕਰਦੇ ਹੋ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ। ਤੇ ਸਭ ਤੋਂ ਵੱਡੀ ਗੱਲ ਮੈਂ ਕਹਿਣਾ ਵੀ ਸਰਕਾਰ ਨੂੰ ਅੱਜ ਲਾਹਣਤ ਪਾਉਣ ਵਾਸਤੇ ਪੰਜਾਬ ਦੇ ਸਾਰੀਆਂ ਧਿਰਾਂ, ਸਿੱਖ ਲਾ ਲਓ, ਕਿਸਾਨੀ ਲਾ ਲਓ, ਕਾਮਰੇਡ ਧਿਰਾਂ ਲਾ ਲਓ, ਸਾਰੀਆਂ ਇਕੱਠੀਆਂ ਹੋ ਕੇ ਲਾਹਣਤ ਪਾਉਣ ਚੱਲੀਆਂ ਸੀ। ਇਕੱਲੇ ਬੰਦੀ ਸਿੰਘਾਂ ਦੀ ਗੱਲ ਨਹੀਂ ਹੈ, ਇੱਥੇ ਜਿੰਨੇ ਵੀ ਸਿਆਸੀ ਕੈਦੀ ਹੈਗੇ ਆ, ਜਿੰਨੇ ਜੇਲ੍ਹਾਂ ਦੇ ਵਿੱਚ ਡੱਕ ਰੱਖੇ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਇਹ ਮਾਰਚ ਕੀਤਾ ਜਾ ਰਿਹਾ ਸੀ। ਅੱਜ ਫੇਰ ਕੀ ਆ ਡਰੋਨ ਚੱਲ ਰਹੇ ਆ, ਉਹੀ ਫੋਰਸਸ ਅੱਗੇ ਖੜੀਆਂ ਨੇ। ਤਾਂ ਮੈਂ ਕਹਿਣਾ ਵੀ ਮੇਰੇ ਖਿਆਲ ਦੇ ਵਿੱਚ
ਮਤਲਬ ਬਾਈ ਇਹ ਵਾਰ-ਵਾਰ ਅਹਿਸਾਸ ਕੀ ਕਰਾਇਆ ਜਾਂਦਾ ਜਿਹੜਾ ਪੰਜਾਬ ਚੋਂ ਪਾਰ ਨਹੀਂ ਜਾਣ ਦਿੰਦੇ? ਮਤਲਬ ਆਮ ਤੌਰ ਤੇ ਗੱਲ ਹੁੰਦੀ ਹੈ ਕਿ ਤੁਸੀਂ ਇੱਕ ਮੰਗ ਰੱਖਣ ਚੱਲੇ ਹੋ, ਤੁਹਾਡਾ ਕਿ ਉਸ ਤਰੀਕੇ ਦਾ ਪ੍ਰੋਗਰਾਮ ਨਹੀਂ ਹੈ, ਮਤਲਬ ਮੰਗ ਰੱਖਣ ਦੇ ਲਈ ਤੁਹਾਨੂੰ ਜਾਣ ਨਹੀਂ ਦਿੰਦੇ। ਮਤਲਬ ਕੀ ਅਹਿਸਾਸ ਕਰਾਉਂਦੇ ਤੁਹਾਨੂੰ ਵਾਰ-ਵਾਰ?
ਅਹਿਸਾਸ ਤਾਂ ਬਈ ਸਾਨੂੰ ਇਹੀ ਕਰਾਇਆ ਕਿ ਪਹਿਲੀ ਗੱਲ ਤਾਂ ਤੁਸੀਂ ਮੁਲਕ ਦਾ ਹਿੱਸਾ ਨਹੀਂ। ਸਾਨੂੰ ਪਹਿਲੀ ਗੱਲ ਸਿਮੂਲੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਹਿੰਦੇ ਜੀ ਜਿਹੜੇ ਸਿੱਖ ਹੈਗੇ ਹਿੰਦੂਆਂ ਦਾ ਹਿੱਸਾ ਨਹੀਂ। ਪਰ ਭਾਈ ਕੀ ਹੈ, ਮੈਂ ਕਹਿਣਾ ਵੀ ਅੱਜ ਅਸੀਂ ਕੀ ਹੈ, ਜੇ ਕੋਈ ਆਪਦੀ ਡਿਮਾਂਡ ਲੈ ਕੇ ਜਾਂਦੇ ਹਾਂ, ਉਹ ਵੀ ਉਹ ਮੰਗ ਮਨੁੱਖੀ ਅਧਿਕਾਰਾਂ ਦਾ ਕੀ ਅਸੀਂ ਇੱਕ ਪਾਸੇ ਲੋਕਤੰਤਰੀ ਦੇਸ਼ ਕਹਿੰਦੇ ਆ, ਪਰ ਅੱਜ ਸਭ ਤੋਂ ਵੱਡਾ ਹਨਨ ਕੀ ਹੈ, ਮੈਂ ਕਹਿਣਾ ਸਾਡੇ ਮੁਲਕ 'ਚ ਹੋ ਰਿਹਾ। ਅੱਜ ਜਿਹੜਾ ਬੰਦਾ ਵੀ ਆਵਾਜ਼ ਕੱਢਦਾ ਚੱਕ ਕੇ ਜੇਲ੍ਹ 'ਚ ਡੱਕਤਾ, ਕੋਈ ਕਿਸੇ ਜੇਲ੍ਹਾਂ 'ਚ ਸਿੱਟ ਰੱਖੇ ਆ। ਤੇ ਬੰਦੀ ਸਿੰਘ ਜਿਨ੍ਹਾਂ ਦੇ ਕੀ ਆ, ਮੈਂ ਕਹਿਣਾ ਰਾਜੀਵ ਗਾਂਧੀ ਦੇ ਕਾਤਲ ਜੇ ਬਾਹਰ ਆ ਸਕਦੇ ਆ, ਤਾਂ ਇੱਕ ਮੁੱਖ ਮੰਤਰੀ ਜਿਹੜਾ ਬੁੱਚੜ ਮੁੱਖ ਮੰਤਰੀ ਸੀ, ਜਿਹੜੇ ਬੰਦੇ ਨੇ ਪੰਜਾਬ ਦੇ ਯੂਥ ਨੂੰ ਕੋਹ ਕੋਹ ਕੇ ਮਾਰਿਆ, ਉਹਨੂੰ ਕੀ ਮੈਂ ਕਹਿਣਾ ਇੱਕ ਪੋਲੀਟੀਕਲ ਮਰਡਰ ਹੁੰਦਾ। ਤੇ ਉਹ ਲੋਕ ਜਿਹੜੇ ਆਪਦੀਆਂ ਜਾਨਾਂ ਲੇਖੇ ਲਾ ਕੇ ਤਕੜੇ ਚੰਗੇ ਘਰਾਂ ਦੇ ਜਵਾਕ ਸੀ, ਹਵਾਰੇ ਵਰਗੇ ਕੋਈ ਮਾੜੇ ਘਰਾਂ ਦੀ ਨਹੀਂ ਸੀ, ਜੇ ਉਹ ਕੌਮ ਖਾਤਰ ਕੀ ਉੱਠ ਕੇ ਖੜੇ ਹੋਇਆ। ਪਰ ਅੱਜ ਕੌਮ ਕਿਤੇ ਨਾ ਕਿਤੇ ਬਈ ਸੁੱਤੀ ਪਈ ਆ। ਅੱਜ ਕੌਮ ਨੂੰ ਲਾਹਨਤ ਪਾਉਣੀ ਬਣਦੀ ਆ। ਮੈਂ ਕਹਿਣਾ ਵੀ ਜੇ ਅੱਜ ਇੱਥੇ ਪੂਰੀ ਕੌਮ ਇੱਥੇ ਪਹੁੰਚਦੀ, ਕਿਉਂਕਿ ਸਾਰੀ ਕੌਮ ਨੂੰ ਸੱਦਾ ਦਿੱਤਾ ਗਿਆ ਸੀ, ਜਿਹੜੇ ਭਰਾ ਵੀ ਇੱਥੇ ਪਹੁੰਚੇ ਆ, ਮੈਂ ਕਹਿਣਾ ਨਹੀਂ ਪਹੁੰਚ ਸਕਦੇ ਸੀ, ਛੇਕੜ ਸੁਨੇਹਾ ਲਾਉਂਦੇ, ਜਿਹੜਾ ਬੰਦਾ ਵੀ ਇੱਥੇ ਪਹੁੰਚ ਸਕਦਾ ਸੀ। ਅੱਜ ਜਿਹੜੀ ਇਹ ਲੜਾਈ ਹੈਗੀ ਆ, ਮੈਂ ਕਹਿਣਾ ਵੀ ਇਹ ਤੁਸੀਂ ਅਹਿਸਾਸ ਕਰਾਉਣ ਦੀ ਗੱਲ ਕਰਦੇ ਹੋ, ਮੈਂ ਤਾਂ ਹੀ ਕਹਿਣਾ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਕੀ ਆ, ਉਸ ਸਮੇਂ ਵੀ ਰਾਈਟਰ ਨੇ ਲਿਖਿਆ ਸੀ, ਤੇ ਅੱਜ ਵੀ ਮੈਂ ਕਹਿਣਾ ਹਾਲਾਤ ਅੱਜ ਵੀ ਕੋਈ ਬਦਲੇ ਨਹੀਂ। ਅੱਜ ਵੀ ਪੰਜਾਬ ਨੂੰ ਕੀ ਆ, ਮੈਂ ਕਹਿਣਾ ਅਲੱਗ ਤੋਂ ਲਵਾਰਸ ਛੱਡ ਦਿੱਤਾ ਗਿਆ। ਪਿਛਲੇ ਪਾਸੇ ਪਾਕਿਸਤਾਨ ਆ, ਮੂਹਰਲੇ ਪਾਸੇ ਕੀ ਆ ਹਿੰਦੁਸਤਾਨ ਖੜਾ। ਮੈਨੂੰ ਐ ਦੱਸੋ ਪੰਜਾਬੀ ਫਿਰ ਆਪਦੇ ਆਪ ਨੂੰ ਮੈਂ ਕਹਿਣਾ ਵੀ ਕਿਵੇਂ ਨਾ ਮੈਂ ਕਿ ਬੇਸਹਾਰਾ ਮਹਿਸੂਸ ਕਰਨਗੇ। ਤੇ ਅੱਜ ਲੋਕ ਕੀ ਆ, ਮੈਂ ਕਹਿਣਾ ਇਹ ਪੰਜਾਬ ਦੇ ਲੋਕ ਨੇ, ਇਹ ਸਹਾਰਾ ਵੀ ਆਪਦਾ ਆਪ ਹੀ ਬਣ ਜਾਂਦੇ ਆ। ਹੜ੍ਹਾਂ ਦੇ ਵਿੱਚ ਵੀ ਦੇਖ ਲਿਆ, ਸਰਕਾਰਾਂ ਨਹੀਂ ਖੜੀਆਂ ਤਾਂ ਲੋਕ ਆਪਦੀ ਆਪ ਉੱਠ ਕੇ ਖੜੇ ਹੋਏ ਆ। ਤੇ ਆਪਦੀ ਲੜਾਈ ਖਾਤਰ ਅੱਜ ਜਿਵੇਂ ਸਾਰੀਆਂ ਧਿਰਾਂ ਇਕੱਠੀਆਂ ਹੋਈਆਂ, ਪਹਿਲਾਂ ਵੀ ਕੀ ਆ ਜੋ ਮੈਂ ਕਿ ਅੱਜ ਤੱਕ ਮੋਦੀ ਦਾ ਮੂੰਹ ਦੋ ਵਾਰੀ ਮੁੜਿਆ, ਦੋਨੇ ਵਾਰੀ ਕਦੋਂ ਮੁੜਿਆ? ਜਦੋਂ ਪੰਜਾਬ ਦੇ ਸਿੱਖ ਕਾਮਰੇਡ ਸਾਰੇ ਕੀ ਆ, ਜਥੇਬੰਦੀਆਂ ਸਾਰੀਆਂ ਧਿਰਾਂ ਜਿਹੜੀਆਂ ਸੀਗੀਆਂ, ਜਿਹਨਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਇਕੱਠੀਆਂ ਹੋਈਆਂ ਨੇ। ਚਾਹੇ ਚੰਡੀਗੜ੍ਹ ਵਾਲਾ ਮਾ ਕੇ ਇਹਨਾਂ ਦੇ ਮੂੰਹ ਤੇ ਮਾ ਕੇ ਚਪੇੜ ਵੱਜੀ ਆ, ਪਹਿਲਾਂ ਕਿਸਾਨ ਮੋਰਚੇ ਵਾਲੀ ਵੱਜੀ ਆ, ਤੇ ਤੀਜੀ ਚਪੇੜ ਕੀ ਆ ਵੱਜਣੀ ਆ ਹੁਣ ਇਹਨਾਂ ਦੇ, ਕਿਉਂਕਿ ਡੱਕਣ ਦੀ ਕੋਸ਼ਿਸ਼ ਕਰ ਰਿਹਾ ਜਿਸ ਤਰੀਕੇ ਨਾਲ। ਹੁਣ ਕੌਮੀ ਇਨਸਾਫ ਮੋਰਚੇ ਤੋਂ ਵੀਰ ਸਾਡੇ ਨਾਲ ਖੜੇ ਆ, ਇਹ ਕੀ ਆ ਸਾਡੇ ਨਾਲ ਮੁੱਢ ਤੋਂ ਪਹਿਲੇ ਦਿਨ ਤੋਂ, ਮੈਂ ਕਹਿੰਦਾ ਵੀ ਪਹਿਲੇ ਦਿਨ ਵੀ ਇਹ ਸ਼ਾਮਲ ਸੀਗੇ ਜਦੋਂ ਅਸੀਂ ਮਾਰਚ ਕੱਢਿਆ। ਤਾਂ ਇਹ ਸਾਰੇ ਲੋਕ ਜਿਹੜੇ ਇਕੱਠੇ ਹੋ ਕੇ ਅੱਜ ਕੀ ਆ ਲੋਕਾਂ ਨੂੰ ਸੱਦਾ ਦਿੱਤਾ ਸੀ। ਪਰ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਇੱਕ ਪਾਸੇ ਅਸੀਂ ਸ਼ਹਾਦਤ ਦਾ ਮੈਂ ਕਿ ਗਾਹਾਂ ਮਾਰਚ ਵੀ ਕੱਢ ਰਹੇ ਹਾਂ, ਨਗਰ ਕੀਰਤਨ ਵੱਡੇ ਵੱਡੇ ਇਕੱਲੇ ਕੀ ਅਸੀਂ ਕੜਾਹ ਖਾਣ ਵਾਸਤੇ ਰੱਖ ਰੱਖੇ ਆ। ਸਭ ਤੋਂ ਵੱਡੀ ਲਾਹਨਤ ਮੈਂ ਕੀ ਐਸਜੀਪੀਸੀ ਨੂੰ ਪਾਉਣਾ। ਐਸਜੀਪੀਸੀ ਨੇ ਯਾਰ ਹੋਰ ਛੱਡੋ, ਐਸਜੀਪੀਸੀ ਨੇ ਸਰਕਾਰ ਨੂੰ ਵੀ ਜਵਾਬ ਦੇਤਾ। ਮੇਰਾ ਪਿੰਡ ਤਲਵੰਡੀ ਸਾਬੋ, ਉੱਥੋਂ ਇੱਕ ਮਾਰਚ ਲੈ ਕੇ ਚੱਲਣਾ ਸੀ, ਤਾਂ ਐਸਜੀਪੀਸੀ ਕਹਿੰਦੀ ਵੀ ਇਹ ਮਾਰਚ ਨੂੰ ਭਾਈ ਅਸੀਂ ਨਾ ਤਾਂ ਲੰਗਰ ਦੇ ਸਕਦੇ ਆ, ਨਾ ਅਸੀਂ ਕੋਈ ਸਪੋਰਟ ਕਰ ਸਕਦੇ ਆ, ਨਾ ਰਹਿਣ ਵਾਸਤੇ ਸਰਾਵਾਂ ਦੇਈਏ। ਜਦੋਂ ਉਹਨੂੰ ਕੀ ਆ, ਮੈਂ ਵੀ ਸਵਾਲ ਕੀਤਾ ਵੀ ਦੇ ਕਿਉਂ ਨਹੀਂ ਰਹੇ? ਉਹ ਕਹਿੰਦੇ ਜੀ ਸਾਨੂੰ ਤਾਹਾਂ ਤੋਂ ਹੁਕਮ ਹੋਇਆ। ਹੁਕਮ ਦਾ ਕੀ ਹੋਇਆ ਵੀ ਜਿੱਥੇ ਤਾਂ ਬਾਦਲ ਕੇ ਕੀ ਆ ਬੱਲੇ ਬੱਲੇ ਹੋਣੀ ਆ, ਉੱਥੇ ਤਾਂ ਕੀ ਐਸਜੀਪੀਸੀ ਸਾਰਾ ਕੁਝ ਝੋਕ ਦਿੰਦੀ ਆ, ਲੰਗਰ ਵੀ ਉਹਨਾਂ ਦੇ ਭੋਗਾਂ ਦੇ ਵੀ ਘਰੋਂ ਆ ਜਾਂਦੇ ਆ। ਪਰ ਯਾਰ ਜਿੱਥੇ ਕੀ ਆ ਕੌਮ ਦਾ, ਮੈਂ ਕਹਿਣਾ ਵੀ ਕੋਈ ਤੇਰੀ ਮਨਾਉਂਦੀ ਆ ਯਾਰ, ਸਾਡੇ ਗੁਰੂ ਦਾ ਤਾਂ ਮਨਾਉਂਦੀ ਆ ਨਾ। ਸਾਡੇ ਗੁਰੂ ਦੀ ਸ਼ਹਾਦਤ ਦਾ ਇੱਕ ਮਾਰਚ ਚੱਲਣਾ, ਉੱਥੋਂ ਕੋਈ ਵੀ ਧਿਰ ਤੋਰਦੀ ਆ, ਮੈਂ ਕਹਿਣਾ ਉੱਥੇ ਐਸਜੀਪੀਸੀ ਸਭ ਦੀ ਸਾਂਝੀ ਆ। ਪਰ ਐਸਜੀਪੀਸੀ ਦੀ ਮੈਨੇਜਮੈਂਟ ਬਾਡੀ ਤੇ ਜਿੱਥੇ ਕੀ ਅੱਜ ਆਰਐਸਐਸ ਕਾਬਜ਼ਾ, ਮੈਂ ਤਾਂ ਕਹਿਣਾ ਠੀਕ ਹੈ ਨਾ, ਤੇ ਉਹ ਧਿਰਾਂ ਕਾਬਜ਼ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਕਿ ਸਿੱਖੀ ਪ੍ਰਫੁੱਲਤ ਹੋਵੇ ਤੇ ਸਿੱਖੀ ਨੂੰ ਆਪਦੇ ਕੀ ਆ ਘੇਰੇ ਦੇ ਵਿੱਚ ਡੱਕ ਕੇ ਰੱਖਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਲੋਕਾਂ ਨੇ ਫੇਰ ਕੀ ਆ ਲਾਹਨਤ ਪਵਾਈ ਆ ਤੇ ਉਹਨੂੰ ਜਵਾਬ ਦਿੱਤਾ। ਤੇ ਇੱਥੇ ਆਉਣ ਵਾਸਤੇ ਵੀ ਮੈਂ ਕਹਿਣਾ ਵੀ ਸਭ ਤੋਂ ਵੱਡੀ ਗੱਲ ਮੈਂ ਦੱਸਣੀ ਚਾਹਣਾ, ਜਿੰਨੇ ਭਰਾ ਜੁੜੇ ਹੋਏ ਆ, ਇਸ ਮਾਰਚ ਵਾਸਤੇ ਜਿੰਨੀਆਂ ਬੱਸਾਂ ਦਾ ਪ੍ਰਬੰਧ ਕੀਤਾ ਹੋਇਆ ਬਾਈ ਜੀ, ਇਹ ਤਿਲਕ ਜੰਜੂ ਵਾਲਿਆਂ ਨੇ ਜ਼ਿਆਦਾ ਕੀਤਾ। ਉੱਥੇ ਤਰੁਣ ਜੈਨ ਬਾਵੇ ਵਰਗੇ, ਬਾਬਾ ਜੀ ਵਰਗੇ ਮਾ ਕੇ ਖੜੇ ਆ, ਵਕੀਲ ਮਾ ਕੇ ਉੱਥੇ ਪਹੁੰਚੇ ਹੋਏ ਆ ਜਿਹੜੇ ਹਿੰਦੂ ਕਮਿਊਨਿਟੀ ਦੇ ਆ, ਜਿਨ੍ਹਾਂ ਦੇ ਮੱਥਿਆਂ ਤੇ ਤਿਲਕ ਵੀ ਦਿਖਾਈ ਦਿੰਦੇ ਆ, ਗਲਾਂ 'ਚ ਜੰਜੂ ਦੇ ਮਾ ਕੇ ਦਿਸਦੇ ਆ। ਪਰ ਉਹ ਲੋਕਾਂ ਨੂੰ ਅਹਿਸਾਸ ਹੈ ਇਸੇ ਕਰਕੇ ਉਹਨਾਂ ਲੋਕਾਂ ਨੇ ਦਿਲ ਖੋਲ ਕੇ, ਮੈਂ ਕਹਿੰਦਾ ਵੀ ਇੱਕ ਇੱਕ ਤਿੰਨ ਤਿੰਨ ਚਾਰ ਚਾਰ ਬੱਸਾਂ ਇੱਕ ਬਿਜ਼ਨਸਮੈਨ ਨੇ ਦਿੱਤੀਆਂ ਲੁਧਿਆਣੇ ਦੇ ਨੇ। ਇਹ ਸਾਰੇ ਮਾਰਚ ਨੂੰ ਅੱਜ ਸਪੋਰਟ ਕਰਨ ਵਾਲੇ ਫਾਈਨੈਂਸ਼ਲੀ ਸਭ ਤੋਂ ਵੱਡੇ ਲੈਵਲ ਤੇ ਤਿਲਕ ਜੰਜੂ ਵਾਲੇ ਆ, ਪਰ ਕਿਤੇ ਨਾ ਕਿਤੇ ਸਿੱਖ ਅੱਜ ਪਿੱਛੇ ਨੇ। ਤੇ ਸਿੱਖਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਇਸ ਪੂਰੇ ਮਹੀਨੇ ਦੇ ਵਿੱਚ ਜਿਹੜੀ ਵੀ ਤੁਹਾਨੂੰ ਕੋਈ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਆਉਂਦੀ ਹੈ ਜਾਂ ਕੋਈ ਵੀ ਪੋਸਟ ਪੈਂਦੀ ਹੈ ਬੰਦੀ ਸਿੰਘਾਂ ਵਾਸਤੇ, ਉਹਨੂੰ ਵੱਧ ਤੋਂ ਵੱਧ ਆਵਦੀ ਫੇਸਬੁੱਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਬਈ ਰਿਹਾਈ ਨੂੰ ਲੈ ਕੇ ਸਰਕਾਰ ਇੱਕ ਤਰਕ ਵਾਰ-ਵਾਰ ਦਿੰਦੀ ਹੈ, ਉਹ ਕਹਿੰਦੇ ਕਿ ਜੇਕਰ ਇਸ ਤਰੀਕੇ ਦੇ ਇਨਸਾਨ ਬਾਹਰ ਆਉਂਦੇ ਆ ਤਾਂ ਮਾਹੌਲ ਖਰਾਬ ਹੋਊਗਾ, ਅਸੀਂ ਇਸ ਕਰਕੇ ਛੱਡ ਨਹੀਂ ਰਹੇ। ਜਦੋਂ ਉਹ ਬਾਹਰ ਆਉਣਗੇ ਤਾਂ ਮਾਹੌਲ ਜਿਹੜਾ ਮਤਲਬ ਲੋਕਾਂ ਦੇ ਵਿੱਚ ਕੋਈ ਨਵੀਂ ਗੱਲ ਉੱਠੂਗੀ, ਵੱਖਰੇ ਦੇਸ਼ ਦੀ ਗੱਲ ਉੱਠੂਗੀ, ਮਤਲਬ ਹਾਲਾਤ ਖਰਾਬ ਹੋ ਸਕਦੇ ਆ, ਤਾਂ ਨਹੀਂ ਅਸੀਂ ਛੱਡ ਰਹੇ ਉਹਨਾਂ ਨੂੰ।
ਮੈਨੂੰ ਐਂ ਦੱਸੋ ਬਾਈ ਜੀ, ਜਗਤਾਰ ਸਿੰਘ ਹਵਾਰਾ ਵਰਗਿਆਂ ਨੇ ਜਾਂ ਭਿਉਰਾ ਜਿੰਨਾ ਮਾ ਕੇ ਬੰਦੇ ਨੇ ਇੱਕ ਇਨਸੀਡੈਂਟ ਹੋਇਆ, ਠੀਕ ਹੈ ਨਾ, ਉਹ ਇਨਸੀਡੈਂਟ ਕਦੋਂ ਵਾਪਰਦਾ ਸੀ ਸਾਰੇ ਜਾਣਦਾ, ਜਦੋਂ ਪੰਜਾਬ ਦਾ ਕੀ ਆ ਯੂਥ ਕੋਹ ਕੋਹ ਕੇ ਕੀ ਆ ਮੈਂ ਕਹਿਣਾ ਵੀ ਪੁਲਾਂ ਦੇ ਉੱਤੇ ਮਾਰ ਮਾਰ ਕੇ ਕੀ ਆ ਸਿੱਟਿਆ ਜਾ ਰਿਹਾ ਸੀ, ਦਰਿਆਵਾਂ 'ਚ ਪਾਕਿਸਤਾਨ ਨੂੰ ਲੰਘਾ ਦਿੱਤਾ ਗਿਆ। ਉਹਨਾਂ ਸਮਿਆਂ ਦੇ ਵਿੱਚ ਉਹ ਲੋਕ ਉੱਠੇ ਸੀ। ਜੇ ਅੱਜ ਤੁਸੀਂ ਮਾਹੌਲ, ਇਹਦਾ ਮਤਲਬ ਕੀ ਆ ਮਾਹੌਲ ਤੁਹਾਡੇ ਤੋਂ ਸੁਖਾਵਾਂ ਹਜੇ ਤੱਕ ਬਣ ਨਹੀਂ ਸਕਿਆ ਕਿ ਤੁਸੀਂ ਅੱਜ ਵੀ ਕੀ ਪੰਜਾਬ ਦੇ ਪੁੱਤਾਂ ਨੂੰ ਜੇ ਅੱਜ ਵੀ ਕੋਹ ਕੋਹ ਮਾਰੋਗੇ ਅੱਜ ਵੀ ਲੋਕ ਉੱਠਣਗੇ, ਲੋਕ ਉੱਠ ਵੀ ਰਹੇ ਆ। ਪਰ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ 50-50 ਸਾਲ ਦੇ ਕੀ ਆ ਹੋ ਚੁੱਕੇ ਆ, ਉਹ 30-30 ਸਾਲ ਦੇ ਸਜ਼ਾਵਾਂ ਭੁਗਤ ਕੇ ਜੇਲ੍ਹਾਂ ਦੇ ਵਿੱਚ ਸਾਰੀਆਂ ਜ਼ਿੰਦਗੀਆਂ ਉਹਨਾਂ ਦੀਆਂ ਲੱਗ ਗਈਆਂ। ਪਰ ਦੂਜੇ ਪਾਸੇ ਮੈਂ ਕਹਿਣਾ ਸਭ ਤੋਂ ਵੱਧ ਜੇ ਫਿਰਕਾ ਪ੍ਰਸਤੀ ਦੀ ਅੱਗ ਲਾਉਂਦਾ ਕੌਣ ਆ? ਇਹ ਮੋਦੀ ਕਾ ਲਾਣਾ ਲਾ ਰਿਹਾ। ਸਭ ਤੋਂ ਵੱਡੀ ਗੱਲ ਪੰਜਾਬ ਦੇ ਵਿੱਚ ਅੱਗ ਕੌਣ ਲਾਉਂਦਾ? ਮੈਂ ਕਹਿਣਾ ਸਾਡੇ ਗੋਲ ਦਮਾਲੇ ਬੰਨ੍ਹ ਕੇ ਕਈ ਦਸਤਾਰਾਂ ਪਾ ਕੇ ਵੀ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਗੱਲ ਕਰਦੇ। ਅੱਜ ਕਾਮਰੇਡ ਭਰਾ ਮੂਹਰੇ ਤੁਰੇ ਫਿਰਦੇ ਆ, ਕਾਹਦੇ ਵਾਸਤੇ ਬਾਜੀ ਆਏ ਆ ਇਹ? ਇਹ ਕੀ ਆ ਮੈਂ ਕਹਿਣਾ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਖਾਤਰ ਆਏ ਆ।
ਇਹਨਾਂ ਨੂੰ ਤਾਂ ਸਿੱਖੀ ਦੇ ਦੁਸ਼ਮਣ ਕਹਿੰਦੇ ਆ ਵੀ ਸਿੱਖੀ ਦੇ ਦੁਸ਼ਮਣ ਨੇ ਕਾਮਰੇਡ।
ਜਿਹੜੇ ਕਹਿਣ ਵਾਲੇ ਆ ਬਈ ਸਭ ਤੋਂ ਵੱਡੇ ਦੁਸ਼ਮਣ ਹੀ ਸਿੱਖੀ ਦੇ ਇਹ ਆ। ਮੈਂ ਕਹਿਣਾ ਸਿੱਖੀ ਸਾਰਿਆਂ ਨੂੰ ਕਲਾਵੇ 'ਚ ਲੈਂਦੀ ਆ, ਸਭੇ ਸਾਂਝੀ ਵਾਲਸ ਦਾ ਨਾਅਰਾ ਤਾਂ ਸਾਡੀ ਸਿੱਖੀ ਦਿੰਦੀ ਆ। ਪਰ ਅਸੀਂ ਜਿਹੜੇ ਲੋਕ ਮਾ ਕੇ ਵਿੱਚ ਬੈਠੇ ਆ, ਮੈਂ ਤਾਂ ਹੀ ਕਹਿਣਾ ਕਿ ਸਾਡੀ ਸਿੱਖੀ, ਠੀਕ ਹੈ ਨਾ, ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਜਿਹੜਾ ਸੀਗਾ, ਠੀਕ ਹੈ ਨਾ, ਉਹ ਲਗਭਗ ਸ਼ੇਕਸਪੀਅਰ ਤੋਂ ਕੀ ਆ 25-30 ਸਾਲ ਪਹਿਲਾਂ ਮਾ ਕੇ ਉਹ ਹੁੰਦੇ ਆ। ਤੇ ਸ਼ੇਕਸਪੀਅਰ ਨੂੰ ਅੱਜ ਦੁਨੀਆ ਜਾਣਦੀ ਆ, ਪਰ ਬਾਬੇ ਨਾਨਕ ਨੂੰ ਅਸੀਂ ਦਿੱਲੀ ਨਹੀਂ ਟੱਪਣ ਦਿੰਦੇ। ਅਸੀਂ ਜੱਫਾ ਮਾਰ ਕੇ ਕਹਿੰਦੇ ਨਾ ਬਾਬਾ ਨਾਨਕ ਤਾਂ ਸਾਡਾ ਜੀ, ਤੇ ਅਸੀਂ ਇਹਦੇ ਕੀ ਆ ਲੰਬੜਦਾਰ ਹੈਗੇ ਆ। ਪਰ ਬਾਬੇ ਨਾਨਕ ਦੀ ਸੋਚ ਉਹ ਆ ਜਿਹੜੀ ਪੂਰੀ ਦੁਨੀਆ ਨੂੰ ਸੇਧ ਦੇ ਸਕਦੀ ਆ। ਇਸੇ ਕਰਕੇ ਅਸੀਂ ਕੀ ਆ ਸਾਰੇ ਲੋਕਾਂ ਨੂੰ ਕੀ ਆ ਬੇਨਤੀ ਕਰਦੇ ਆ ਜੀ, ਅਸਲ ਸਿੱਖ ਫਲਸਫਾ ਜਿਹੜਾ ਹੈਗਾ ਇਹਦਾ ਕੋਈ ਤੋੜ ਹੈ ਨਹੀਂ ਬਈ। ਸਭ ਤੋਂ ਲੇਟੈਸਟ ਜੇ ਮੈਂ ਕਿ ਰਿਲੀਜਨਾਂ ਦੇ ਵਿੱਚ ਗਿਣ ਲੈਂਦੇ ਆ, ਮੈਨੂੰ ਧਰਮ ਵੀ ਨਹੀਂ ਗਿਣਦਾ। ਇਹ ਜ਼ਿੰਦਗੀ ਜਿਉਣ ਦੀ ਇੱਕ ਜਾਂਚ ਆ ਜਿਹੜੀ ਕੀ ਆ ਸਾਨੂੰ ਸਿੱਖਣ ਦੀ ਲੋੜ ਹੈਗੀ ਆ, ਪਰ ਅਸੀਂ ਸਿੱਖੀ ਨਹੀਂ, ਠੀਕ ਹੈ ਨਾ, ਅਸੀਂ ਇਕੱਲੀ ਹਥਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਕਰਕੇ ਅੱਜ ਸਾਡਾ ਆਹ ਹਾਲਾਤ ਹੈਗੇ ਆ। ਤੇ ਸਭ ਤੋਂ ਵੱਡੇ ਦੁਸ਼ਮਣ ਜੇ ਸਾਡੇ ਹੈਗੇ ਆ, ਅੱਜ ਇਹ ਬੈਰੀਕੇਟਿੰਗ ਜੋ ਹੋਈ ਆ, ਜੋ ਡਰੋਨ ਫਿਰਦੇ ਆ, ਇਹ ਹਕੂਮਤਾਂ ਦੇ ਫਿਰਦੇ ਆ। ਤੇ ਸਾਡੇ ਬਾਬੇ ਨਾਨਕ ਨੇ ਉਦੋਂ ਵੀ ਹਕੂਮਤ ਨਾਲ ਮੱਥਾ ਲਾਇਆ ਸੀ, ਸਾਡੇ ਪੰਜਵੇਂ ਪਾਤਸ਼ਾਹ ਵੀ ਸ਼ਹਾਦਤ ਦਿੰਦੇ ਆ, ਤੇ ਨੌਵੇਂ ਪਾਤਸ਼ਾਹ ਨੇ ਤਾਂ ਸ਼ਰੇਆਮ ਜਾ ਕੇ ਅਸੀਂ ਵੀ ਉਸੇ ਦਿੱਲੀ ਚੱਲੇ ਸੀ। ਅਸੀਂ ਤਾਂ ਪਹਿਲਾਂ ਸੱਦਾ ਇਹ ਦੇ ਰਹੇ ਸੀ, ਐਸਜੀਪੀਸੀ ਨੂੰ ਵੀ ਬੇਨਤੀਆਂ ਕੀਤੀਆਂ, ਹੋਰ ਲੋਕਾਂ ਨੂੰ ਵੀ ਬੇਨਤੀਆਂ ਕੀਤੀਆਂ ਕਿ ਉਹੀ 700 ਕਿਲੋਮੀਟਰ ਦਾ ਰੂਟ ਰੱਖੋ ਯਾਰ, ਜਿਹੜੇ ਤੇ ਸਾਡੇ ਗੁਰੂ ਸਾਹਿਬ ਸ਼ਹਾਦਤ ਦੇਣ ਗਏ ਸੀ। ਕਿਉਂਕਿ ਉਹ ਮੈਂ ਕਹਿੰਦਾ ਮਨੁੱਖੀ ਅਧਿਕਾਰਾਂ ਖਾਤਰ ਜਿਹੜੇ ਜੰਜੂ ਨੂੰ ਪਾਉਣਾ ਕੇ ਕੀ ਆ ਸਾਡੇ ਗੁਰੂ ਸਾਹਿਬ ਨੇ ਕੀ ਪਹਿਲਾਂ ਬਾਬਾ ਨਾਨਕ ਸਾਡੇ ਪਾਉਂਦੇ ਨਹੀਂ, ਤੇ ਨੌਵੇਂ ਜਾਮੇ 'ਚ ਬਾਬਾ ਨਾਨਕ ਆ ਕੇ ਕੀ ਉਸੇ ਕੀ ਆ ਮੈਂ ਕਹਿੰਦਾ ਤਿਲਕ ਜੰਜੂ ਦੀ ਰਾਖੀ ਜਿਹੜਾ ਪਹਿਨਣ ਤੋਂ ਇਨਕਾਰੀ ਹੋ ਗਿਆ ਸੀ, ਉਹਦੇ ਵਾਸਤੇ ਕਿਉਂ ਸ਼ਹਾਦਤ ਦਿੱਤੀ ਹੈ? ਕਿਉਂਕਿ ਮਨੁੱਖੀ ਅਧਿਕਾਰਾਂ ਦਾ ਹਨਨ ਸੀ। ਦੁਨੀਆ 'ਚ ਪਹਿਲਾਂ ਮਾ ਕੇ ਜਿਹੜਾ ਅੰਦੋਲਨ ਹੋਇਆ, ਠੀਕ ਹੈ ਨਾ, ਲੜਾਈ ਲੜੀ ਗਈ, ਉਹ ਸਾਡੇ ਗੁਰੂ ਸਾਹਿਬ ਵੱਲੋਂ ਲੜੀ ਗਈ ਆ। ਅਸੀਂ ਉਸੇ ਅੰਦੋਲਨ ਨੂੰ ਦਿਮਾਗ ਦੇ ਵਿੱਚ ਵਸਾ ਕੇ ਅਸੀਂ ਤਾਂ ਇਹ ਚਾਹੁੰਦੇ ਸੀ ਕਿ ਉਹੀ 700 ਕਿਲੋਮੀਟਰ ਦੇ ਰੂਟ ਤੇ ਜਾਇਆ ਜਾਂਦਾ ਤੇ ਦੁਨੀਆ ਨੂੰ ਪਤਾ ਲੱਗਦਾ ਕਿ ਸਾਡੇ ਗੁਰੂ ਸਾਹਿਬ ਹੀ ਇਸੇ ਰੂਟ ਤੇ ਜਾ ਕੇ ਕਿਉਂ ਸ਼ਹੀਦ ਹੋਏ ਸੀ। ਯਾਰ ਲੋਕਾਂ ਨੂੰ ਇਹ ਗੱਲ ਦਾ ਅਹਿਸਾਸ ਹੀ ਹੈ ਨਹੀਂ ਕਿ ਗੁਰੂ ਸਾਹਿਬ ਨੇ ਜਦੋਂ ਬਾਈ ਜੀ ਸ਼ਹਾਦਤ ਦਿੱਤੀ ਸੀ ਉਦੋਂ ਛੋਟੀ ਮੋਟੀ ਗੱਲ ਨਹੀਂ ਸੀ। ਇਹ ਨਹੀਂ ਸੀ ਕਿ ਵਿੱਚੇ ਹੁਣ ਗੱਲਾਂ ਚੱਲਦੀਆਂ ਗੁਰੂ ਸਾਹਿਬ ਨੂੰ ਆਗਰੇ ਤੋਂ ਫੜ ਕੇ ਲੈ ਗਏ ਜੀ, ਫੜਨ ਨੂੰ ਮੈਨੂੰ ਐਂ ਦੱਸੋ, ਗੁਰੂ ਸਾਹਿਬ ਦਾ ਜਿਹੜਾ ਉਸ ਟਾਈਮ ਰੁਤਬਾ ਸੀ ਨਾ, ਮੈਂ ਕਿਹਾ ਸਾਡੇ ਪੂਰੇ ਮੈਂ ਕਿ ਇੱਥੇ ਦੁਨੀਆ ਦੇ ਵਿੱਚ ਹੀ ਮੈਂ ਤਾਂ ਕਹਿਣਾ, ਉਸ ਸਮੇਂ ਕੌਣ ਸੀ? ਰਾਜਪੂਤ ਹੁੰਦੇ ਸੀ, ਮਰਾਠੇ ਹੁੰਦੇ ਸੀ, ਆ ਸਾਰੇ ਪਹਾੜੀ ਰਾਜੇ ਹੁੰਦੇ ਸੀਗੇ, ਸਾਰੇ ਹਿੰਦੂ ਸੀ। ਪਰ ਹਿੰਦੂਆਂ ਨੇ ਬਚਣ ਵਾਸਤੇ ਸ਼ਰਨ ਕਿਹਦੀ ਲਈ ਆ ਕਿ ਸਾਡੇ ਗੁਰੂ ਸਾਹਿਬ ਦੀ। ਮਤਲਬ ਗੁਰੂ ਸਾਹਿਬ ਦਾ ਰੁਤਬਾ ਛੋਟਾ ਨਹੀਂ ਸੀ, ਕੋਈ ਫੌਜਾਂ ਛੋਟੀਆਂ ਨਹੀਂ ਸੀ, ਪਰ ਉਹਨਾਂ ਕੋਲੇ ਜਿੱਡਾ ਲਾਮ ਲਸ਼ਕਰ ਸੀ ਜੋ ਉਹਨਾਂ ਕੋਲੇ ਮਾ ਕੇ ਸੀਗੇ, ਪਰ ਫਿਰ ਵੀ ਉਹਨਾਂ ਨੇ ਜੋ ਰਾਹ ਚੁਣਿਆ। ਅੱਜ ਅਸੀਂ ਉਸੇ ਰਾਹ ਤੇ ਚੱਲ ਕੇ ਬਾਈ ਜੀ ਦਿੱਲੀ ਨੂੰ ਜਾਂਦੇ ਸੀ। ਕੋਈ ਕਿਸੇ ਕੋਲੇ ਹਥਿਆਰ ਨਹੀਂ, ਪਰ ਮੂਹਰਲਿਆਂ ਕੋਲੇ ਹਥਿਆਰ ਨੇ। ਅੱਜ ਤੋਪਾਂ ਕਿਹਨਾਂ ਕੋਲੇ ਨੇ, ਗੰਨਾਂ ਕਿਹਨਾਂ ਕੋਲੇ ਨੇ, ਅਸਲੇ ਕਿਹਨਾਂ ਕੋਲੇ ਆ, ਆਪਾਂ ਸਾਰੇ ਦੇਖੀ ਜਾਂਦੇ ਆ। ਮੈਂ ਤਾਂ ਹੀ ਕਹਿਣਾ ਕਿ ਔਰੰਗਜ਼ੇਬ ਨਹੀਂ ਮਰਿਆ, ਨਾ ਜਹਾਂਗੀਰ ਮਰਿਆ, ਤੇ ਨਾ ਹੀ ਉਹ ਦਿੱਲੀ ਦਾ ਤਖਤ ਮਾ ਕੇ ਸਾਨੂੰ ਕੀ ਢਾਉਣੋਂ ਹਟਿਆ। ਅੱਜ ਵੀ ਦਿੱਲੀ ਦੇ ਤਖਤ ਤੇ ਉਹੀ ਔਰੰਗਜ਼ੇਬ, ਉਹੀ ਜਹਾਂਗੀਰ ਦੇ ਰੂਪ 'ਚ ਆਤਮਾਵਾਂ ਕੋਈ ਮੋਦੀ 'ਚ ਵੜ ਗਈ, ਕੋਈ ਸਾਡੇ ਤਖਤ ਵਾਲੇ ਪੰਜਾਬ ਵਾਲੇ ਤਖਤਾਂ ਦੇ ਵਿੱਚ ਵੀ ਵੜੀ ਵੀ ਆ। ਪਰ ਇਹਦੇ ਨਾਲ ਮੱਥਾ ਲਾਉਣ ਵਾਸਤੇ ਸਾਨੂੰ ਗੁਰੂ ਸਾਹਿਬ ਦੇ ਫਲਸਫੇ ਤੋਂ ਸੇਧ ਲੈ ਕੇ ਲੜਾਈ ਲੜਨੀ ਪਊ ਇਕੱਠੇ ਹੋ ਕੇ। ਤੇ ਸਾਰੇ ਪੰਜਾਬੀਆਂ ਨੂੰ ਮੈਂ ਆਵਾਜ਼ ਇਹੀ ਮਾਰਦਾ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਸ ਮਹੀਨੇ ਦੇ ਵਿੱਚ ਜਿਹੜੀ ਕੰਪੇਨ ਚੱਲ ਰਹੀ ਹੈ ਇਹਨੂੰ ਵੀ ਸਪੋਰਟ ਕਰੋ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੰਨਾ ਤੁਸੀਂ ਵੱਧ ਤੋਂ ਵੱਧ ਇਸ ਚੀਜ਼ ਨੂੰ ਫੈਲਾ ਸਕਦੇ ਹੋ, ਕਿਉਂਕਿ ਯਾਰ ਅਸੀਂ ਮੈਂ ਕਹਿੰਦਾ ਇੱਕ ਪਾਸੇ ਗੁਰੂ ਸਾਹਿਬ ਦੇ ਇਕੱਲੇ ਮਾਰਚ ਕੱਢੀ ਜਾਂਦੇ ਆ, ਨਗਰ ਕੀਰਤਨ ਕੱਢੀ ਜਾਂਦੇ ਆ, ਸ਼ਹਾਦਤਾਂ ਦੇ ਮਾਰਚ ਨਿਕਲ ਰਹੇ ਆ, ਪਰ ਉਹ ਮਾਰਚ ਕੱਢਣ ਦਾ ਤਾਂ ਫਾਇਦਾ ਜੇ ਅਸੀਂ ਆਪਦੇ ਸਿੰਘਾਂ ਨੂੰ ਛਡਾਉਣ ਜੋਗੇ ਹੈ ਨਹੀਂ, ਤਾਂ ਲੱਖ ਲਾਹਨਤ ਸਾਡੇ ਤੇ ਬਣਦੀ ਆ ਵੀ ਅਸੀਂ ਆਪਦੇ ਅਧਿਕਾਰਾਂ ਨੂੰ ਬਚਾ ਨਹੀਂ ਸਕਦੇ। ਇੱਕ ਪਾਸੇ ਲੰਬੜਦਾਰ ਅਸੀਂ ਬਣਦੇ ਸੀ ਦੁਨੀਆ ਦੇ ਮਾ ਕੇ ਸਾਰਿਆਂ ਦੇ ਅਧਿਕਾਰਾਂ ਖਾਤਰ ਸਾਡੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਆ, ਫਿਰ ਫਿੱਟ ਲਾਹਨਤ ਆ ਉਹਨਾਂ ਲੋਕਾਂ ਤੇ ਜਿਹੜੇ ਅਜੇ ਵੀ ਘਰਾਂ 'ਚ ਬੈਠੇ ਆ, ਜਿਹੜੇ ਸੁਨੇਹਾ ਨਹੀਂ ਦਿੱਤਾ। ਤਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਘੱਟ ਤੋਂ ਘੱਟ ਸੁਨੇਹਾ ਜ਼ਰੂਰ ਪਹੁੰਚਦਾ ਕਰ ਦਿਓ ਯਾਰ।
ਅੱਛਾ, ਇੱਕ ਪਾਸੇ ਮਤਲਬ ਬੰਦੀ ਸਿੰਘਾਂ ਨੂੰ ਜਾਂ ਹੋਰ ਜੋ ਸਿਆਸਤੀ ਡੱਕੇ ਹੋਏ ਨੇ ਉਹਨਾਂ ਨੂੰ ਛੁਡਵਾਉਣ ਦੇ ਲਈ ਇੰਨਾ ਕੁਝ ਕੀਤਾ ਜਾ ਰਿਹਾ, ਕਰਨ ਦੇ ਨਹੀਂ ਰਹੇ, ਪਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਰਾਮ ਰਹੀਮ ਦੀ ਜਾਂ ਉਹਨਾਂ ਉਹਦੇ ਵਰਗੇ ਹੋਰਨਾਂ ਦੀ, ਤਾਂ ਪਲ ਪਲ ਤੇ ਉਹਨਾਂ ਨੂੰ ਪਰੋਲਾਂ ਮਿਲਦੀਆਂ ਨੇ, ਆ ਕੇ ਉਹੀ ਕੁਝ ਫੇਰ ਚੱਲਦਾ। ਮਤਲਬ ਇੱਕ ਪਾਸੇ ਇੰਨਾ ਕੁਝ ਕੀਤਾ ਜਾ ਰਿਹਾ, ਇੱਕ ਪਾਸੇ ਬਿਨਾਂ ਕੁਝ ਦੱਸੇ ਕੀਤੇ ਇੰਨਾ ਕੁਝ ਉਹ ਕਰ ਰਹੀ ਹੈ ਸਰਕਾਰ ਉਹਨਾਂ ਦੇ ਹੱਕ ਦੇ ਵਿੱਚ।
ਸਭ ਤੋਂ ਵੱਡੀ ਗੱਲ ਬਈ ਨਾ ਉਹਦੇ 'ਚ ਹਮਤਾਜ ਇਹ ਹੈ ਕਿ ਲੋਕਤੰਤਰ ਜੈਸੇ ਨਾ ਸਿਰਾਂ ਦੀ ਗਿਣਤੀ ਹੋਣ ਲੱਗ ਗਈ, ਉਹ ਭਾਵੇਂ ਭੇਡਾਂ ਦੇ ਸਿਰ ਹੋਣ, ਠੀਕ ਹੈ ਨਾ। ਇਹ ਭੇਡਾਂ ਦੇ ਸਿਰ ਨਹੀਂ ਜਿਹੜੇ ਅੱਜ ਇੱਥੇ ਆਏ ਆ, ਇਹ ਕੌਮ ਦਾ ਦੁੱਖ ਲੈ ਕੇ ਆਏ ਆ। ਸਿੱਖੀ ਦਾ ਵਿੱਚ ਲੋਕਾਂ 'ਚ ਜਜ਼ਬਾ ਹੈਗਾ, ਜਿਹੜੇ ਸਾਡੇ ਕਾਮਰੇਡ ਵੀਰ ਉਹਨਾਂ 'ਚ ਕੀ ਆ ਲੜਨ ਦਾ ਜਜ਼ਬਾ ਹੈਗਾ। ਹੁਣ ਜਿਹੜੇ ਇੱਥੇ ਸਿਰਾਂ ਵਾਲੇ ਆਏ ਆ, ਇਹ ਅਸਲ 'ਚ ਉਹ ਸ਼ੇਰ ਨੇ ਜਿਹੜੇ ਮੈਂ ਕਿ ਗੁਰੂ ਸਾਹਿਬ ਨੇ ਮੈਂ ਕੇ ਬਣਾਏ ਸੀ। ਤੇ ਜਿਹੜੀਆਂ ਭੇਡਾਂ ਦੇ ਸਿਰ ਇਕੱਠੇ ਕਰਕੇ ਜਿਹੜੀਆਂ ਸਰਕਾਰਾਂ ਬਣ ਰਹੀਆਂ ਨੇ, ਸਭ ਤੋਂ ਵੱਡੀ ਲਾਹਨਤ ਸਾਡੇ ਤੇ ਇਹ ਹੈ ਕਿ ਜੋ ਲੋਕਤੰਤਰ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਸਿਸਟਮ ਚੱਲ ਰਿਹਾ ਨਾ, ਇਹਦੇ ਵਿੱਚ ਸਿਰਾਂ ਦੀ ਗਿਣਤੀ ਕੀ ਆ ਹੁੰਦੀ ਆ। ਤੁਸੀਂ ਰਾਮ ਰਹੀਮ ਨਾਲ ਕੰਪੈਰੀਜ਼ਨ ਜਦੋਂ ਆਪਾਂ ਕਰਦੇ ਆ ਨਾ, ਮੈਨੂੰ ਉਹਦੇ ਤੇ ਵੀ ਕੀ ਆ ਮੈਂ ਕਹਿਣਾ ਸਾਡੇ ਲੋਕਾਂ ਤੇ ਵੀ ਕੀ ਸ਼ਰਮ ਆਉਂਦੀ ਆ ਵੀ ਅਸੀਂ ਯਾਰ ਉਹਦੇ ਨਾਲ ਕਰਦੇ ਆ, ਠੀਕ ਹੈ ਨਾ। ਮੈਂ ਕਹਿਣਾ ਵੀ ਜਿਹੜੇ ਹਕੂਮਤਾਂ ਨਾਲ ਰਲ ਕੇ ਚੱਲਦੇ, ਉਹਨੇ ਇੱਕ ਕਰਮ ਕੀ ਕੀਤਾ ਯਾਰ, ਉਹਨੇ ਰੇਪ ਕੀਤਾ, ਪਰ ਉਹਦੇ ਕੋਲੇ ਕੀ ਆ ਭੇਡਾਂ ਦੀ ਗਿਣਤੀ ਜ਼ਿਆਦੇਗੀ, ਤੇ ਉਹਨਾਂ ਨੂੰ ਭੇਡਾਂ ਦੇ ਸਿਰ ਵੀ ਚਾਹੀਦੇ ਆ ਕਿਉਂਕਿ ਉਹਨਾਂ ਦਾ ਵੋਟਰ ਆ ਜਾ। ਇਸੇ ਕਰਕੇ ਉਹਦੇ ਕੀ ਆ ਬਾਹਰ ਵੀ ਕੱਢਿਆ ਜਾਂਦਾ। ਜਿਹੜੇ ਬੰਦੇ ਨੂੰ ਅੰਦਰ ਡੱਕਣ ਵੇਲੇ ਆਪਾਂ ਮੋਹਾਲੀ ਦੇ ਕੋਲ ਹੀ ਖੜੇ ਆ, ਤੇ ਇੱਥੇ ਕਿੰਨਾ ਕਤਲੇਆਮ ਹੋਇਆ ਸੀ, ਕਿੰਨੇ ਮੁੰਡੇ ਮਰੇ ਸੀ, ਠੀਕ ਹੈ ਨਾ। ਉਹਨਾਂ ਨੂੰ ਬਾਹਰ ਕੱਢਣ ਵੇਲੇ ਤਾਂ ਇਹਨਾਂ ਨੂੰ ਡਰ ਲੱਗਦਾ, ਠੀਕ ਹੈ। ਜਿਹੜੇ ਬੰਦੇ ਮੈਂ ਕਹਿਣਾ ਪਰੋਲਾਂ ਤੇ ਵੀ ਬਹੁਤ ਬੰਦੇ ਸਾਡੇ ਬੰਦੀ ਸਿੰਘ ਆ ਚੁੱਕੇ ਨੇ, ਪਰੋਲਾਂ ਮਿਲ ਵੀ ਰਹੀਆਂ ਨੇ, ਪਰ ਉਹਨਾਂ ਬੰਦਿਆਂ ਨੂੰ ਕੀ ਆ ਮੈਂ ਕਹਿਣਾ ਪਰਮਾਨੈਂਟ ਬਾਹਰ ਛੱਡਣ ਦੇ ਉੱਤੋਂ ਇਹਨਾਂ ਨੂੰ ਡਰ ਲੱਗਦਾ। ਉਹ ਡਰ ਇਸ ਕਰਕੇ ਨਹੀਂ ਲੱਗਦਾ। ਪਰ ਮੈਂ ਇੱਕ ਸਾਡੀ ਜਿਹੜੀ ਕਮਿਊਨਿਟੀ ਹੈਗੀ ਆ ਨਾ, ਸਾਡੇ ਸਿੱਖ ਭਰਾ ਹੈਗੇ ਆ ਸਭ ਤੋਂ ਵੱਡੇ, ਇੱਥੇ ਵੀ ਆ ਕੇ ਵੀਰ ਸਾਡੇ ਨਾਲ ਸੀ ਪਹਿਲੇ ਦਿਨ ਜਦੋਂ ਅਸੀਂ ਮੋਰਚਾ ਲੜਿਆ, ਉਹਦੇ ਕੀ ਆ ਮੈਂ ਕਹਿਣਾ ਵੀ ਸਾਡੇ ਅਸੀਂ ਕਿਰਪਾਨਾਂ ਕੱਢ ਕੇ ਜਦੋਂ ਬੈਰੀਗੇਟਾਂ ਦੇ ਮਾਰਦੇ ਆ ਨਾ, ਅਸੀਂ ਸੁਨੇਹਾ ਕੀ ਦਿੰਦੇ ਆ ਯਾਰ, ਮੈਂ ਕਹਿਣਾ ਹਕੂਮਤ ਇੱਕ ਗੱਲ ਕਹਿੰਦੀ, ਉਹ ਨੈਰੇਟਿਵ ਸਿਰਜ ਰਹੀ, ਅਸੀਂ ਨੈਰੇਟਿਵ 'ਚ ਫਸ ਰਹੇ ਹਾਂ। ਹਕੂਮਤ ਕੀ ਕਹਿੰਦੀ ਆ ਵੀ ਉਹ ਕੀ ਆ ਜਿਹੜਾ ਆਦਮਖੋਰ ਸ਼ੇਰ ਆ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਅੰਦਰ ਬੈਠਾ, ਜੇ ਬਾਹਰ ਕੱਢਾਂਗੇ ਤਾਂ ਬੰਦੇ ਮਾਰੂ, ਠੀਕ ਹੈ ਨਾ, ਜਾਂ ਬੰਦੇ ਮਰਵਾਊਗਾ। ਤੇ ਅਸੀਂ ਕਿਰਪਾਨਾਂ ਨੰਗੀਆਂ ਕੱਢ ਕੇ ਬੈਰੀਗੇਟਾਂ ਦੇ ਮਾਰ ਕੇ ਚੀਜ਼ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਲੋੜ ਕੀ ਆ? ਸਾਨੂੰ ਨੈਰੇਟਿਵ ਚੇਂਜ ਕਰਨ ਦੀ ਲੋੜ ਪਊਗੀ। ਸਾਡੇ ਬੰਦੀ ਸਿੰਘ, ਮੈਂ ਕਹਿਣਾ ਜਦੋਂ ਬੰਦੀ ਛੋੜ ਦਿਵਸ ਮਨਾਇਆ ਗਿਆ ਨਾ, ਸਾਡੇ ਇੱਥੋਂ ਜਥੇ ਜਾਂਦੇ ਸੀ, ਗੁਰੂ ਸਾਹਿਬ ਅੰਦਰ ਕੈਦ ਸੀ, ਤਾਂ ਉਹ ਜਾ ਕੇ ਬਾਈ ਜੀ ਕਿਲੇ ਦੀਆਂ ਕੰਧਾਂ ਦੇ ਨਾਲ ਬੈਠ ਕੇ ਜਾਪ ਕਰਦੇ ਸੀ। ਹੁਣ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਬਾਈ ਜੀ, ਬੁੜੈਲ ਜੇਲ੍ਹ ਦੀ ਕੰਧ ਦੇ ਨਾਲ ਲੱਗਿਆ ਹੋਇਆ, ਉੱਥੇ ਬੈਠ ਕੇ ਜਾਪ ਹੁੰਦਾ, ਠੀਕ ਹੈ ਨਾ, ਤੇ ਪ੍ਰੋਪਰ ਕੀਰਤਨ ਚੱਲਦੇ ਆ। ਸਾਡਾ ਜਿਹੜਾ ਰਾਹ ਗੁਰੂ ਸਾਹਿਬ ਦੇ ਕੇ ਗਿਆ, ਠੀਕ ਆ, ਜਦੋਂ ਮੈਂ ਕਿ ਚੱਕਣ ਦਾ ਟਾਈਮ ਆਇਆ ਸੀ ਉਦੋਂ ਲੋਕਾਂ ਨੇ ਚੱਕੀਆਂ ਵੀ ਸੀ। ਗਾਹਾਂ ਜੇ ਕੀ ਇਹੋ ਜਿਹਾ ਕੁਝ ਆਊਗਾ ਤਾਂ ਲੋਕ ਦੇਖਣਗੇ, ਹਾਲਾਤ ਦੇਖਣਗੇ। ਪਰ ਅੱਜ ਹਾਲਾਤ ਕੀ ਆ, ਅਸੀਂ ਨੈਰੇਟਿਵ 'ਚ, ਸਰਕਾਰ ਦੇ ਨੈਰੇਟਿਵ 'ਚ ਨਾ ਫਸੀਏ। ਸਰਕਾਰਾਂ ਤਾਂ ਚਾਹੁੰਦੀਆਂ ਨੇ ਬਾਈ ਜੀ ਅਸੀਂ ਅਗਰੈਸਿਵ ਹੋਈਏ। ਆਹ 10 ਤਰੀਕ ਨੂੰ ਵੀ ਉੱਥੇ ਇਹੀ ਕੁਝ ਹੋਇਆ ਸੀ, ਪੁਲਿਸ ਨੇ ਜਾਣਬੁੱਝ ਕੇ ਕੁੜੀਆਂ ਦੀਆਂ ਕੀ ਆ, ਮੈਂ ਕਹਿਣਾ ਵੀ ਚੁੰਨੀਆਂ ਨੂੰ ਖਿੱਚਿਆ, ਜੋ ਕੁਝ ਉੱਥੇ ਕੀਤਾ ਗਿਆ। ਉਹ ਚਾਹੁੰਦੇ ਆ ਕਿ ਅਸੀਂ ਅਗਰੈਸਿਵ ਹੋਈਏ, ਪਰ ਜਿੱਥੇ ਅਗਰੈਸਿਵ ਹੋਣ ਦੀ ਲੋੜ ਅਗਰੈਸਿਵ ਵੀ ਹੋਣਾ ਪੈਣਾ। ਪਰ ਜਿੱਥੇ ਮੈਂ ਕਹਿਣਾ ਵੀ ਸਾਡੇ ਅੱਜ ਅਸੀਂ ਗੁਰੂ ਤੇਗ ਬਹਾਦਰ ਦਾ ਮਨਾ ਰਹੇ, ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲੇ ਸਭ ਤਾਕਤਾਂ ਸੀ, ਸਭ ਮਾਕੇ ਫੋਰਸਸ ਸੀਗੇ। ਉਦੋਂ ਪਹਿਲਾਂ ਛੇਵੇਂ ਪਾਤਸ਼ਾਹ ਨੇ ਫੌਜ ਤਿਆਰ ਕਰ ਲਈ ਸੀ, ਪਰ ਸਾਡੇ ਗੁਰੂ ਸਾਹਿਬ ਨੇ ਜਾ ਕੇ ਸ਼ਹਾਦਤ ਦਿੱਤੀ ਸੀ। ਸ਼ਹਾਦਤ ਤਾਂ ਦਿੱਤੀ ਸੀ ਵੀ ਜਿੱਥੇ ਖੂਨ ਦਾ ਕਤਰਾ ਡੁੱਲਦਾ ਨਾ, ਉੱਥੋਂ ਮਾਕੇ ਹਜ਼ਾਰਾਂ ਪੈਦਾ ਹੁੰਦੇ ਆ। ਪਰ ਅਸੀਂ ਅੱਜ ਪੈਦਾ ਹੋਣ ਦੀ ਥਾਂ ਤੇ ਕਿਤੇ ਨਾ ਕਿਤੇ ਸ਼ਹਾਦਤਾਂ ਤੋਂ ਵੇਸਲੇ ਹੋਏ ਬੈਠੇ ਆ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸ਼ਹਾਦਤਾਂ ਸੇਧ ਲੈਣ ਵਾਸਤੇ ਹੁੰਦੀਆਂ, ਸਿਆਸਤ ਵਾਸਤੇ ਨਹੀਂ ਹੁੰਦੀਆਂ। ਅਦਰ ਬਾਦਲ ਕੇ ਵੀ ਸਿਆਸਤ ਕਰੀ ਜਾਂਦੇ ਆ, ਸੈਂਟਰ ਵੀ ਸਿਆਸਤਾਂ ਕਰੀ ਜਾਂਦਾ। ਉਸੇ ਕੀ ਆ ਗੁਰੂ ਸਾਹਿਬ ਦੇ ਨਾਂ ਤੇ ਤੁਸੀਂ ਕਾਹਦਾ ਸ਼ਹੀਦੀ ਦਿਹਾੜਾ ਮਨਾਉਂਦੇ ਹੋ ਯਾਰ, ਉਹਨਾਂ ਦਾ ਕਾਹਦੇ ਸ਼ਹੀਦੀ ਮਾਰਚ ਕੱਢਦੇ ਹੋ ਜੇ ਤੁਸੀਂ ਕੀ ਆ ਬੰਦੀ ਸਿੰਘਾਂ ਨੂੰ ਅੰਦਰ ਡੱਕ ਕੇ ਰੱਖਦੇ ਹੋ? ਤਾਂ ਅਸੀਂ ਲਾਹਨਤ ਪਾਉਣੇ ਆ ਤੇ ਮੰਗ ਕਰਦੇ ਆ ਕਿ ਬੰਦੀ ਸਿੰਘਾਂ ਨੂੰ ਛੇਤੀ ਤੋਂ ਛੇਤੀ, ਮੈਂ ਕਹਿਣਾ ਕਿ ਐਸ ਤੁਹਾਡੇ ਕੋਲੇ ਮੌਕਾ, 300 ਸਾਲੇ ਤੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਮੁੱਕਰ ਗਿਆ, 350 ਸਾਲਾ ਇਹ ਤੇ ਜੇ ਮਾੜੀ ਮੋਟੀ ਵੀ ਇਹਨਾਂ 'ਚ ਸਮਝ ਹੈਗੀ ਆ ਤਾਂ ਇਹ ਛੱਡਣਗੇ।
ਬਿਲਕੁਲ। ਖਾਲਸਾ ਜੀ, ਇੱਕ ਸਰਕਾਰ ਹੋਰ ਦਿੰਦੀ ਹੈ ਤਰਕ, ਅਮਿਤ ਸ਼ਾਹ ਦਾ ਬਿਆਨ ਵੀ ਆਉਂਦਾ, ਉਹ ਕਹਿੰਦੇ ਆ ਕਿ ਉਹਨਾਂ ਨੂੰ ਅਹਿਸਾਸ ਨਹੀਂ ਹੈ, ਮਤਲਬ ਆਪਣੇ ਕੀਤੇ ਉੱਤੇ ਪਛਤਾਵਾ ਨਹੀਂ, ਅਸੀਂ ਤਾਂ ਨਹੀਂ ਉਹਨਾਂ ਨੂੰ ਛੱਡਦੇ। ਮਤਲਬ ਇਸ ਗੱਲ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੀ?
ਦੇਖੋ ਜੀ, ਅਹਿਸਾਸ ਤਾਂ ਸਾਨੂੰ ਤਾਂ ਹੋਊਗਾ ਨਾ ਜੇ ਅਸੀਂ ਕੁਝ ਗਲਤ ਕੀਤਾ ਹੋਵੇ।
ਹਾਂ
ਅਸੀਂ ਕੁਝ ਗਲਤ ਨਹੀਂ ਕੀਤਾ। ਦੇਖੋ, ਬੇਅੰਤੇ ਬੁੱਚੜ ਨੇ ਸਾਡੇ ਨੌਜਵਾਨ ਕੋਹ ਕੋਹ ਕੇ ਮਾਰੇ ਆ।
ਜੀ।
ਸਾਡੇ ਨੌਜਵਾਨਾਂ ਦਾ ਘਾਣ ਹੋਣ ਤੋਂ ਰੋਕਣ ਵਾਸਤੇ ਬੇਅੰਤਾ ਬੁੱਚੜ ਸੋਧਿਆ ਗਿਆ ਚੰਡੀਗੜ੍ਹ ਸੈਕਟਰੀਏਟ ਤੇ।
ਹੂੰ ਜੀ ਹੂੰ
ਅਸੀਂ ਉਸ ਦਾ ਕਿਵੇਂ ਅਹਿਸਾਸ ਕਰੀਏ ਅਸੀਂ ਗਲਤ ਕੀਤਾ? ਸਾਡੇ ਵਾਸਤੇ ਤਾਂ ਉਹ ਚੰਗਾ ਏ,
ਹੂੰ
ਅਸੀਂ ਉਸ ਚੀਜ਼ ਨੂੰ ਗਲਤ ਨਹੀਂ ਮੰਨਦੇ।
ਜੀ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ।
ਜੀ, ਤਾਂ ਗੱਲਬਾਤ ਕੀਤੀ ਸ਼ੰਭੂ ਬਾਰਡਰ ਤੇ ਜੋ ਕੌਮੀ ਇਨਸਾਫ ਮੋਰਚਾ ਦੇ ਆਗੂ ਨੇ, ਉਹ ਲਗਾਤਾਰ ਪਹੁੰਚ ਰਹੇ ਨੇ। ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ। ਤੁਸੀਂ Lok Awaz TV, ਧੰਨਵਾਦ।